ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਪਤਾ ਹੀ ਏ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਾਰਾ ਹੀ ਪਰਿਵਾਰ ਸਾਡੇ ਉੱਤੋਂ ਵਾਰ ਦਿੱਤਾ। ਵਾਹਿਗੁਰੂ ਜੀ, ਧੰਨ ਗੁਰੂ ਮਹਾਰਾਜ ਜੀ ਨੇ, ਧੰਨ ਉਹਨਾਂ ਦੀ ਕੁਰਬਾਨੀ ਏ ਤੇ ਧੰਨ ਹੀ ਉਹਨਾਂ ਦਾ ਜਿਗਰਾ ਏ। ਵਾਹਿਗੁਰੂ ਜੀ, ਸਾਨੂੰ ਬਹੁਤ ਮਾਣ ਹੈ ਕਿ ਅਸੀਂ ਵਾਹਿਗੁਰੂ ਜੀ ਦੇ ਦਾਸ ਹਾਂ, ਕਿ ਸਾਡਾ ਵਾਹਿਗੁਰੂ ਜੀ ਸਾਡਾ ਮਹਾਰਾਜ ਏ। ਅਸੀਂ ਉਸ ਗੁਰੂ ਦੇ ਦਾਸ ਹਾਂ ਜਿਹਨੇ ਆਪਣੇ ਪਰਿਵਾਰ ਸਾਰਾ ਵਾਰ ਦਿੱਤਾ। ਮਹਾਨ ਗੁਰੂ ਹੈ ਸਾਡਾ, ਮਹਾਨ ਗੁਰੂ ਹੈ ਮਹਾਰਾਜਾ ਵਾਹਿਗੁਰੂ ਜੀ। ਇਸੇ ਕਰਕੇ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਕੋਈ ਦੁੱਖ ਤਕਲੀਫ, ਕੋਈ ਵੀ ਪ੍ਰੋਬਲਮ ਆਉਂਦੀ ਹੈ ਨਾ, ਬਿਲਕੁਲ ਹੀ ਨਾ ਘਬਰਾਇਆ ਕਰੋ। ਦੁੱਖ ਵਿੱਚ ਵੀ ਨਾ ਘਬਰਾਇਆ ਕਰੋ। ਜਦੋਂ ਵੀ ਦੁੱਖ ਆਉਂਦਾ ਨਾ, ਰੱਜ ਕੇ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ। ਵਾਹਿਗੁਰੂ ਜੀ ਦਾ ਜਾਪ ਰੱਜ ਕੇ ਕਰਿਆ ਕਰੋ। ਦੁੱਖ ਕੀ ਚੀਜ਼ ਹੈ? ਸਾਡਾ ਵਾਹਿਗੁਰੂ ਕਿੱਥੇ, ਸਾਡਾ ਵਾਹਿਗੁਰੂ ਤੇ ਕਿੱਥੇ ਦੁੱਖ, ਕੋਈ ਮੁਕਾਬਲਾ ਹੀ ਨਹੀਂ ਹੈਗਾ। ਇਸੇ ਕਰਕੇ ਵਾਹਿਗੁਰੂ ਜੀ, ਰੱਜ ਕੇ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ। ਜਦੋਂ ਵੀ ਕੋਈ ਦੁੱਖ ਤਕਲੀਫ ਆਉਂਦਾ ਹੋਵੇ, ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਏ, ਤੇ ਹੱਥ ਜੋੜ ਕੇ ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਸਭ ਜਾਣੀ ਜਾਣ ਏ। ਸਾਡੇ ਹੱਥ ਜੋੜਨ ਨਾਲ, ਅਰਦਾਸ ਕਰਨ ਨਾਲ ਸਾਡੀਆਂ ਹਰ ਪ੍ਰੋਬਲਮਾਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਸਾਡਾ ਵਾਹਿਗੁਰੂ ਸਭ ਜਾਣੀ ਜਾਣ ਏ। ਕਹਿੰਦੇ ਆ ਨਾ, ਬਿਨ ਬੋਲਿਆਂ ਸਭ ਕੁਛ ਜਾਣਦਾ ਮੇਰਾ ਵਾਹਿਗੁਰੂ, ਬਿਨ ਬੋਲਿਆਂ ਸਭ ਕੁਛ ਜਾਣਦਾ ਮੇਰਾ ਵਾਹਿਗੁਰੂ। ਇਸੇ ਕਰਕੇ ਤੇ ਕਿਹਾ ਵੇ, ਬਿਨਾਂ ਬੋਲਿਆਂ ਹੀ ਸਭ ਕੁਛ ਜਾਣਦਾ ਵਾਹਿਗੁਰੂ। ਵਾਹਿਗੁਰੂ ਜੀ ਨੂੰ ਕੁਛ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਵਾਹਿਗੁਰੂ ਸਭ ਕੁਛ ਹੀ ਜਾਣਦਾ ਵੇ। ਬਸ ਆਪਣੀ ਨਿਗਾਹ ਸਵੱਲੀ ਰੱਖੋ, ਆਪਣਾ ਠੀਕ ਰਵੋ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਦਾ ਹੱਕ ਨਾ ਖਾਓ, ਬਸ ਵਾਹਿਗੁਰੂ ਜੀ ਨੂੰ ਯਾਦ ਕਰੋ। ਫਿਰ ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਨੇ, ਬਹੁਤ ਕਿਰਪਾ ਕਰਦੇ ਨੇ।
ਕਹਿੰਦੇ ਆ ਨਾ, ਕਈ ਵਾਰ ਆਪਾਂ ਸੋਚਦੇ ਆ ਨਾ ਕਿ ਆਪਾਂ ਵਾਹਿਗੁਰੂ ਜੀ ਕੋਲ ਇੰਨਾ ਮੰਗਿਆ ਨਹੀਂ ਹੈਗਾ ਜਿੰਨਾ ਵਾਹਿਗੁਰੂ ਜੀ ਦੇ ਦਿੰਦਾ ਵੇ। ਕੋਈ ਆਸ ਹੀ ਨਹੀਂ ਰਹਿੰਦੀ ਹੈਗੀ, ਕੋਈ ਕੋਈ ਖੁਆਇਸ਼ ਨਹੀਂ ਰਹਿੰਦੀ ਹੈਗੀ ਵਾਹਿਗੁਰੂ ਜੀ ਕੋਲੋਂ ਮੰਗਣ ਦੀ। ਬਸ ਇੱਕੋ ਹੀ ਹੁੰਦਾ ਵਾਹਿਗੁਰੂ ਜੀ ਦਾ ਸ਼ੁਕਰਾਨਾ, ਬਸ ਫਿਰ ਇੱਕੋ ਹੀ ਆਸ ਰਹਿ ਜਾਂਦੀ ਹਰ ਵੇਲੇ ਸਵੇਰੇ ਉੱਠਦੇ ਬੈਠਦੇ ਵਾਹਿਗੁਰੂ ਜੀ ਦਾ ਸ਼ੁਕਰਾਨਾ, ਵਾਹਿਗੁਰੂ ਜੀ ਨੇ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ। ਵਾਹਿਗੁਰੂ ਜੀ ਇੰਨੀ ਕਿਰਪਾ ਕਰ ਦਿੰਦੇ ਨੇ, ਫਿਰ ਬੰਦਾ ਸਿਰਫ ਸ਼ੁਕਰਾਨਾ ਹੀ ਕਰਦਾ ਵੇ ਸਾਰੀ ਉਮਰ, ਕਿਉਂਕਿ ਕੋਈ ਖੁਆਇਸ਼ ਨਹੀਂ ਰਹਿੰਦੀ। ਵਾਹਿਗੁਰੂ ਜੀ ਬਿਨਾਂ ਬੋਲੇ ਸਭ ਕੁਛ, ਬਿਨਾਂ ਮੰਗੇ ਸਭ ਕੁਛ ਦੇ ਦਿੰਦਾ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।